ਬਰਸਾਤ ਦੇ ਮੌਸਮ ਦੇ ਵਿੱਚ ਲਗਾਤਾਰ ਤੇਜ਼ੀ ਦੇ ਨਾਲ ਬੁਖਾਰ ਫੈਲ ਰਿਹਾ, ਜਿਸ ਕਰਕੇ ਲੋਕ ਕਾਫੀ ਬਿਮਾਰ ਵੀ ਹੋ ਰਹੇ ਨੇ ਤੇ ਹਸਪਤਾਲਾਂ ਦੇ ਵਿੱਚ ਬੁਖਾਰ ਦੇ ਮਰੀਜ਼ ਵੱਡੀ ਗਿਣਤੀ ਦੇ ਵਿੱਚ ਦੇਖੇ ਜਾ ਰਹੇ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਅਜਿਹੇ ਮੌਸਮ ਦੇ ਵਿੱਚ ਆਪਣੀ ਡਾਈਟ ਦੇ ਵਿੱਚ ਕੁਝ ਜ਼ਰੂਰੀ ਫਲ ਤੇ ਸਬਜ਼ੀਆਂ ਜ਼ਰੂਰ ਐਡ ਕਰਿਆ ਕਰੋ, ਜੋ ਕਿ ਤੁਹਾਡੀ ਸਿਹਤ ਲਈ ਲਾਭਦਾਇਕ ਹੋ ਸਕੇ ਤੇ ਤੁਹਾਨੂੰ ਇਹਨਾਂ ਬੁਖਾਰ ਤੇ ਸਰਦੀ ਜ਼ੁਕਾਮ ਵਰਗੀਆਂ ਬਿਮਾਰੀਆਂ ਤੋਂ ਤੁਹਾਨੂੰ ਛੁਟਕਾਰਾ ਮਿਲ ਸਕੇ। ਦਰਅਸਲ ਦੱਸ ਦਈਏ ਕਿ ਬਦਲਦੇ ਮੌਸਮ ਦੇ ਵਿੱਚ ਬੁਖਾਰ, ਸਰਦੀ, ਖਾਂਸੀ, ਜ਼ੁਕਾਮ ਅਤੇ ਡਾਇਰੀਆ ਵਰਗੀਆਂ ਸਮੱਸਿਆਵਾਂ ਜ਼ਿਆਦਾਤਰ ਦੇ ਵਿੱਚ ਉਹਨਾਂ ਲੋਕਾਂ ਨੂੰ ਪ੍ਰਭਾਵਿਤ ਕਰਦੀਆਂ ਨੇ, ਉਹਨਾਂ ਲੋਕਾਂ ਦੇ ਵਿੱਚ ਦਿਖਦੀਆਂ ਨੇ ਜਿਨ੍ਹਾਂ ਦਾ ਇਮਿਊਨ ਸਿਸਟਮ ਕਮਜ਼ੋਰ ਹੈ। ਜੇ ਤੁਸੀਂ ਇਹਨਾਂ ਸਿਹਤ ਸਮੱਸਿਆਵਾਂ ਤੋਂ ਬਚਣਾ ਚਾਹੁੰਦੇ ਹੋ ਤਾਂ ਆਪਣੀ ਇਮਿਊਨ ਸਿਸਟਮ ਨੂੰ ਮਜ਼ਬੂਤ ਕਰਨਾ ਜ਼ਰੂਰੀ ਹੈ। ਤਾਂ ਇਸ ਲਈ ਆਓ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਕੁਝ ਅਜਿਹੇ ਜੋ ਕਿ ਸੁਪਰ ਫੂਡਸ ਬਾਰੇ, ਜੋ ਕਿ ਤੁਹਾਡੇ ਇਮਿਊਨ ਸਿਸਟਮ ਨੂੰ ਮਜ਼ਬੂਤ ਕਰਨ ਦੇ ਵਿੱਚ ਕਾਫੀ ਮਦਦਗਾਰ ਹੋ ਸਕਦੇ ਨੇ। ਸਭ ਤੋਂ ਪਹਿਲਾਂ ਹੈ ਹਲਦੀ ਵਾਲਾ ਦੁੱਧ। ਹਲਦੀ ਵਾਲਾ ਦੁੱਧ ਇੱਕ ਕੁਦਰਤੀ ਔਸ਼ਧੀ ਹੈ, ਜਿਸ ਦੇ ਵਿੱਚ ਕੁਝ ਅਜਿਹੇ ਗੁਣ ਵੀ ਹੁੰਦੇ ਨੇ। ਤੁਸੀਂ ਅਕਸਰ ਸੁਣਿਆ ਹੋਵੇਗਾ, ਜਦੋਂ ਪੁਰਾਣੇ ਸਮੇਂ ਦੇ ਵਿੱਚ ਕਿਸੇ ਨੂੰ ਸੱਟ ਵੀ ਲੱਗਦੀ ਹੁੰਦੀ ਸੀਗੀ ਤਾਂ ਘਰ ਦੇ ਵਿੱਚ ਵੱਡੇ ਬਜ਼ੁਰਗ ਇਹੀ ਕਹਿੰਦੇ ਹੁੰਦੇ ਸੀਗੇ ਕਿ ਜੋ ਕਿ ਹਲਦੀ ਵਾਲਾ ਦੁੱਧ ਬੱਚਿਆਂ ਨੂੰ ਦੇ ਦਿਓ ਤਾਂ ਕਿ ਇਹਨਾਂ ਦੇ ਜ਼ਖਮ ਛੇਤੀ ਭਰ ਜਾਣ ਤੇ ਦਰਦ ਵੀ ਘੱਟ ਹੋਊਗਾ। ਤੇ ਹੁਣ ਵੀ ਬਹੁਤ ਸਾਰੇ ਲੋਕ ਹਿਚਕਿਚਾਹਟ ਕਰਦੇ ਨੇ ਹਲਦੀ ਵਾਲਾ ਦੁੱਧ ਪੀਣ ਤੋਂ। ਤਾਂ ਦੱਸ ਦਈਏ ਕਿ ਹਲਦੀ ਵਾਲਾ ਦੁੱਧ ਦੇ ਵਿੱਚ ਕੁਝ ਅਜਿਹੇ ਗੁਣ ਹੁੰਦੇ ਨੇ ਜੋ ਸਰੀਰ ਦੀ ਕੁੱਲ ਸਿਹਤ ਦੇ ਉੱਤੇ ਜੋ ਕਿ ਬਹੁਤ ਪੋਜ਼ਿਟਿਵ ਅਸਰ ਪਾਉਂਦੇ ਨੇ। ਪੁਰਾਣੇ ਸਮੇਂ ਤੋਂ ਦਾਦੀ ਤੇ ਨਾਨੀ ਨੇ ਵੀ ਹਮੇਸ਼ਾ ਹਲਦੀ ਵਾਲੇ ਦੁੱਧ ਨੂੰ ਪੀਣ ਦੀ ਸਲਾਹ ਦਿੱਤੀ ਹੈ। ਹਰ ਰੋਜ਼ ਇੱਕ ਗਿਲਾਸ ਹਲਦੀ ਵਾਲਾ ਦੁੱਧ ਪੀਣ ਦੇ ਨਾਲ ਬੁਖਾਰ ਦਾ ਖਤਰਾ ਕਾਫੀ ਹੱਦ ਤੱਕ ਘਟ ਸਕਦਾ ਹੈ। ਇਸ ਦੇ ਨਾਲ ਤੁਹਾਡੇ ਇਮਿਊਨ ਸਿਸਟਮ ਨੂੰ ਮਜ਼ਬੂਤੀ ਮਿਲੇਗੀ ਅਤੇ ਤੁਸੀਂ ਬਹੁਤ ਸਾਰੀਆਂ ਸਿਹਤ ਸੰਬੰਧੀ ਮੁਸ਼ਕਲਾਂ ਤੋਂ ਬਚ ਸਕੋਗੇ। ਫਿਰ ਆਉਂਦਾ ਹੈ ਹਰੇ ਪੱਤੇ ਵਾਲੀ ਸਬਜ਼ੀਆਂ। ਹਰੀ ਪੱਤੇ ਵਾਲੀਆਂ ਸਬਜ਼ੀਆਂ ਤੁਹਾਡੇ ਕਮਜ਼ੋਰ ਇਮਿਊਨ ਸਿਸਟਮ ਨੂੰ ਮਜ਼ਬੂਤ ਕਰਨ ਦੇ ਵਿੱਚ ਬਹੁਤ ਮਦਦਗਾਰ ਸਾਬਤ ਹੋ ਸਕਦੀਆਂ ਨੇ। ਇਹ ਪੋਸ਼ਕ ਤੱਤਾਂ ਦੇ ਨਾਲ ਭਰਪੂਰ ਹੁੰਦੀਆਂ ਨੇ, ਜੋ ਤੁਸੀਂ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰਕੇ ਆਪਣੇ ਇਮਿਊਨ ਸਿਸਟਮ ਨੂੰ ਮਜ਼ਬੂਤ ਜਾਂ ਫਿਰ ਬੂਸਟ ਕਰ ਸਕਦੇ ਹੋ। ਫਿਰ ਹੈ ਸੇਬ ਅਤੇ ਕੀਵੀ। ਸੇਬ ਅਤੇ ਕੀਵੀ ਨੂੰ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰਨਾ ਵੀ ਤੁਹਾਡੇ ਇਮਿਊਨ ਸਿਸਟਮ ਦੇ ਲਈ ਫਾਇਦੇਮੰਦ ਹੋ ਸਕਦਾ ਹੈ। ਜਿਵੇਂ ਕਿ ਕਿਹਾ ਜਾਂਦਾ ਹੈਗਾ ਕਿ ਹਰ ਰੋਜ਼ ਇੱਕ ਸੇਬ ਡਾਕਟਰ ਨੂੰ ਦੂਰ ਰੱਖਦਾ ਹੈ। ਇਸ ਦੇ ਨਾਲ ਹੀ ਕੀਵੀ ਵੀ ਇਮਿਊਨ ਸਿਸਟਮ ਨੂੰ ਮਜ਼ਬੂਤ ਕਰਨ ਦੇ ਵਿੱਚ ਮਦਦ ਕਰਦਾ ਹੈ। ਫਿਰ ਹੈ ਗਿਲੋਏ ਦੇ ਫਾਇਦੇ। ਜੀ ਹਾਂ, ਗਿਲੋਏ ਇੱਕ ਆਯੁਰਵੈਦਿਕ ਜੜੀ ਬੂਟੀ ਹੈ, ਜਿਸ ਦੀ ਖਪਤ ਦੇ ਨਾਲ ਸਿਹਤ ਦੇ ਵਿੱਚ ਕਾਫੀ ਸੁਧਾਰ ਹੋ ਸਕਦਾ ਹੈ। ਗਿਲੋਏ ਦੇ ਨਾਲ ਨਾਲ ਤੁਸੀਂ ਆਂਵਲਾ ਅਤੇ ਐਲੋਵੇਰਾ ਜੂਸ ਵੀ ਸ਼ਾਮਿਲ ਕਰ ਸਕਦੇ ਹੋ, ਜੋ ਇਮਿਊਨ ਸਿਸਟਮ ਨੂੰ ਮਜ਼ਬੂਤ ਬਣਾਉਣ ਦੇ ਵਿੱਚ ਮਦਦ ਕਰਦੇ ਨੇ। ਇਸ ਤੋਂ ਇਲਾਵਾ ਤੁਸੀਂ ਤੁਲਸੀ ਦੇ ਪੱਤੇ ਵੀ ਇਮਿਊਨ ਸਿਸਟਮ ਨੂੰ ਬੂਸਟ ਕਰਨ ਦੇ ਵਿੱਚ ਕਾਫੀ ਫਾਇਦੇਮੰਦ ਹੁੰਦੇ ਨੇ ਤੇ ਬਹੁਤ ਖਾਸ ਹੁੰਦੇ ਨੇ। ਤਾਂ ਇਹ ਕੁਝ ਚੀਜ਼ਾਂ ਨੇ ਜੋ ਕਿ ਤੁਸੀਂ ਆਪਣੀ ਰੋਜ਼ਾਨਾ ਡਾਈਟ ਦੇ ਵਿੱਚ ਸ਼ਾਮਿਲ ਕਰ ਸਕਦੇ ਹੋ। ਤੇ ਤੁਸੀਂ ਅਜਿਹੀਆਂ ਛੋਟੀ-ਮੋਟੀ ਪ੍ਰੋਬਲਮਸ ਹੁੰਦੀਆਂ ਨੇ, ਸਮੱਸਿਆਵਾਂ ਹੁੰਦੀਆਂ ਨੇ, ਪਰ ਇਹ ਹੌਲੀ-ਹੌਲੀ ਵੱਧ ਜਾਂਦੀਆਂ ਨੇ, ਖਾਸ ਕਰਕੇ ਬੁਖਾਰ। ਤੇ ਬੁਖਾਰ ਤਾਂ ਕਈ ਵਾਰੀ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਛੇਤੀ ਉਤਰਨ ਦਾ ਨਾਮ ਵੀ ਨਹੀਂ ਲੈਂਦਾ।